ਤਾਂ sunanda sharma ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ ਹੈ, ਜਿੱਥੇ ਕਿ ਪੁਸ਼ਪਿੰਦਰ ਸਿੰਘ ਉਰਫ ਪਿੰਕੀ ਧਾਲੀਵਾਲ ਨੂੰ ਅਰੈਸਟ ਕੀਤਾ ਗਿਆ ਸੀ ਤੇ ਅਰੈਸਟ ਹੋ ਜਾਣ ਤੋਂ ਬਾਅਦ ਹੁਣ ਅੱਗੇ ਦੀ ਅਪਡੇਟ ਦੇ ਵਿੱਚ ਉਹਨਾਂ ਦੇ ਵੱਲੋਂ ਪਟੀਸ਼ਨ ਪਾ ਦਿੱਤੀ ਗਈ ਸੀ। ਇਹ ਪਟੀਸ਼ਨ ਦੇ ਬਾਰੇ ਚ ਦੱਸ ਦਈਏ ਕਿ ਇਹ ਪਟੀਸ਼ਨ ਪਾਈ ਗਈ ਸੀ ਕਿ ਉਹਨਾਂ ਨੂੰ ਜਿਹੜਾ ਮੋਹਾਲੀ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ ਹੈ, ਇਹ ਗੈਰ ਕਾਨੂੰਨੀ ਹੈ। ਤੇ ਇਸ ਦੇ ਉੱਪਰ ਜਦੋਂ ਗੱਲਬਾਤ ਚੱਲੀ ਤਾਂ ਨਾਲ ਦੀ ਨਾਲ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚ ਗਿਆ ਤੇ ਇਸ ਮਾਮਲੇ ਦੇ ਪਹੁੰਚਣ ਤੋਂ ਬਾਅਦ ਦੱਸ ਦਈਏ ਕਿ ਹੁਣ ਹਾਈ ਕੋਰਟ ਦੇ ਵੱਲੋਂ ਇਸ ਦੇ ਬਾਰੇ ਵਿੱਚ ਜੋ ਹੈ ਸਾਫ਼ ਤੌਰ ਦੇ ਉੱਪਰ ਰਾਹਤ ਦੇ ਦਿੱਤੀ ਹੈ ਪਿੰਕੀ ਧਾਲੀਵਾਲ ਨੂੰ, ਜਿੱਥੇ ਕਿ ਦੱਸ ਦਈਏ ਕਿ ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲ ਚੁੱਕੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪਿੰਕੀ ਧਾਲੀਵਾਲ ਨੂੰ ਮਾਮਲੇ ਦੇ ਵਿੱਚ ਤੁਰੰਤ ਰਿਹਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ ਤੇ ਹਾਈ ਕੋਰਟ ਨੇ ਇਹ ਹੁਕਮ ਨਿਰਮਾਤਾ ਦੇ ਮੁੰਡੇ ਦੀ ਪਟੀਸ਼ਨ ਦੇ ਉੱਪਰ ਜਾਰੀ ਕੀਤੇ ਨੇ, ਜਿਸ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਨੂੰ ਜਿਹੜਾ ਹੈਗਾ ਸੀ ਜੋ ਕੀਤਾ ਗਿਆ ਸੀ ਉਸ ਨੂੰ ਨਜਾਇਜ਼ ਦੱਸਿਆ ਗਿਆ ਸੀ। ਇਸ ਤੋਂ ਇਲਾਵਾ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪਿੰਕੀ ਧਾਲੀਵਾਲ ਦੇ ਵੱਲੋਂ ਵਕੀਲ ਹਰਲਵ ਸਿੰਘ ਰਾਜਪੂਤ ਨੇ ਜਾਣਕਾਰੀ ਦਿੰਦਿਆਂ ਇਹ ਵੀ ਕਿਹਾ ਹੈ ਕਿ ਪੰਜਾਬੀ ਗਾਇਕਾ sunanda sharma ਦੀ ਸ਼ਿਕਾਇਤ ਤੇ ਪੁਲਿਸ ਨੇ ਸ਼ਨੀਵਾਰ ਨੂੰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੇ ਧਾਲੀਵਾਲ ਦੇ ਮੁੰਡੇ ਨੇ ਇਸ ਗ੍ਰਿਫਤਾਰੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ। ਇਸ ਤੋਂ ਪਹਿਲਾਂ ਧਾਲੀਵਾਲ ਨੂੰ 2 ਦਿਨ ਦਾ ਰਿਮਾਂਡ ਖਤਮ ਹੋਣ ਉਪਰੰਤ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਤੇ ਪੇਸ਼ੀ ਤੋਂ ਪਹਿਲਾਂ CIA police ਜਾਂਚ ਦੇ ਵਾਸਤੇ ਪਿੰਕੀ ਧਾਲੀਵਾਲ ਨੂੰ ਮੋਹਾਲੀ ਸੈਕਟਰ 71 ਸਥਿਤ ਉਹਨਾਂ ਦੇ ਘਰ ਲੈ ਕੇ ਵੀ ਪਹੁੰਚੀ ਸੀ। ਇਸ ਦੌਰਾਨ DSP Tarvinder Singh police party ਦੇ ਨਾਲ ਧਾਲੀਵਾਲ ਦੇ ਘਰ ਦੇ ਵਿੱਚੋਂ ਕੁਝ ਦਸਤਾਵੇਜ਼ਾਂ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਕੇ ਜੋ ਹੈ ਅੱਗੇ ਦੀ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਪਰ ਹੁਣ ਵੱਡੀ ਗੱਲ ਇਹ ਹੈ, ਇਹ ਸਵਾਲ ਲਗਾਤਾਰ ਜ਼ਰੂਰ ਉੱਠ ਰਿਹਾ ਹੈ ਕਿ ਆਖਿਰ ਇਸ ਪੂਰੇ ਮਾਮਲੇ ਦੇ ਵਿੱਚ ਪਿੰਕੀ ਧਾਲੀਵਾਲ ਨੂੰ ਅਰੈਸਟ ਜੇਕਰ ਕੀਤਾ ਗਿਆ ਤਾਂ ਕਿਉਂ ਕੀਤਾ ਗਿਆ ਤੇ sunanda sharma ਦੁਆਰਾ ਕੀ ਇਲਜ਼ਾਮ ਲਗਾਏ ਗਏ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਖਾਸ ਤੌਰ ਦੇ ਉੱਪਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ sunanda sharma ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਪਿੰਕੀ ਧਾਲੀਵਾਲ ਦੇ ਉੱਪਰ ਤੇ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸ ਦਈਏ ਕਿ sunanda sharma ਨੇ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਪਿੰਕੀ ਧਾਲੀਵਾਲ ਤੇ ਗੈਰ ਕਾਨੂੰਨੀ ਸ਼ੋਸ਼ਣ ਕਰਨ ਵਾਲੇ ਅਤੇ ਅਪਮਾਨਜਨਕ ਵਿਵਹਾਰ ਦਾ ਇਲਜ਼ਾਮ ਲਗਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਨਾਲ ਉਸ ਨੂੰ ਭਾਰੀ ਆਰਥਿਕ ਨੁਕਸਾਨ, ਮਾਨਸਿਕ ਪਰੇਸ਼ਾਨੀ ਅਤੇ ਉਸ ਦੀ ਸ਼ਾਖ ਨੂੰ ਨੁਕਸਾਨ ਪਹੁੰਚਿਆ ਹੈ। sunanda sharma ਨੇ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਸੀ ਕਿ ਧਾਲੀਵਾਲ ਨੇ ਸਾਲਾਂ ਤੱਕ ਉਸ ਦਾ 250 ਕਰੋੜ ਰੁਪਏ ਤੋਂ ਵੱਧ ਦਾ ਆਰਥਿਕ ਸ਼ੋਸ਼ਣ ਕਰ ਦਿੱਤਾ ਹੈ। ਤਾਂ ਇਹ ਇਲਜ਼ਾਮ ਜਦੋਂ ਉਹਨਾਂ ਦੇ ਵੱਲੋਂ ਲਗਾਏ ਗਏ ਸੀ ਤਾਂ ਉਹਨਾਂ ਦੇ ਵੱਲੋਂ ਪੋਸਟ ਜਿਹੜੀ ਹੈ ਪੋਸਟ ਵੀ ਸ਼ੇਅਰ ਕੀਤੀ ਗਈ ਸੀ ਤੇ ਇੰਟਰਨੈਟ ਦੇ ਉੱਪਰ ਉਹ ਪੋਸਟ ਸ਼ੇਅਰ ਕਰਨ ਤੋਂ ਬਾਅਦ ਉਹਨਾਂ ਨੇ ਖਾਸ ਤੌਰ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਲਤਜਾ ਕੀਤੀ ਸੀ। ਉਹਨਾਂ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਇਸ ਪੂਰੇ ਮਾਮਲੇ ਨੂੰ ਆਪਣੇ ਧਿਆਨ ਦੇ ਵਿੱਚ ਲਿਆ ਕੇ ਕਾਰਵਾਈ ਜ਼ਰੂਰ ਕਰੋ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ। ਤੇ ਇਸ ਦੇ ਵਿੱਚ ਉਹਨਾਂ ਨੇ ਜਿਹੜੀਆਂ ਭਾਵੁਕ ਗੱਲਾਂ ਕਹੀਆਂ ਤਾਂ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਦੇ ਉੱਪਰ ਕਾਰਵਾਈ ਕਰ ਦਿੱਤੀ ਗਈ। ਤਾਂ ਖਾਸ ਤੌਰ ਦੇ ਉੱਪਰ ਤੁਹਾਨੂੰ ਇਸ ਪੂਰੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਕਾਰਵਾਈ ਦੇ ਮੱਦੇਨਜ਼ਰ ਨਾਲ ਦੀ ਨਾਲ ਅਰੈਸਟ ਤਾਂ ਕਰ ਲਿਆ ਗਿਆ ਸੀ ਉਹਨਾਂ ਨੂੰ, ਪਰ ਪਿੰਕੀ ਧਾਲੀਵਾਲ ਨੂੰ ਜਦੋਂ ਇਹ ਇੱਥੇ ਅਰੈਸਟ ਕਰਨ ਦੇ ਵਾਸਤੇ ਅੱਗੇ ਲਿਜਾਇਆ ਗਿਆ ਤਾਂ ਅੱਗੇ ਦੀ ਕਾਰਵਾਈ ਦੇ ਵਿੱਚ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਖਾਸ ਤੌਰ ਦੇ ਉੱਪਰ ਇਹ ਗੱਲਬਾਤ ਤਾਂ ਸਾਹਮਣੇ ਆਈ ਆਈ ਹੈ sunanda sharma ਦੀ, ਤੇ sunanda sharma ਦੇ ਵੱਲੋਂ ਨਾਲ ਦੀ ਨਾਲ ਇਹ ਵੀ ਲਿਖਿਆ ਗਿਆ ਸੀ ਉਸ ਤੋਂ ਬਾਅਦ ਕਿ ਧੰਨਵਾਦ ਸੀਐਮ ਸਾਹਿਬ ਦਾ ਬਹੁਤ ਬਹੁਤ, ਜੋ ਉਹਨਾਂ ਨੇ ਮੇਰੀ ਗੱਲ ਸੁਣੀ, ਮੇਰੀ ਗੱਲ ਨੂੰ ਤਵੱਜੋ ਦਿੱਤੀ ਤੇ ਆਪਣੀ ਭੈਣ ਸਮਝ ਕੇ ਮੇਰੀ ਗੱਲ ਨੂੰ ਸੁਣਿਆ ਏ। ਇੱਥੇ ਹੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਿਰਫ ਮੇਰੀ ਗੱਲ ਨਹੀਂ ਸੁਣੀ, ਤੁਸੀਂ ਉਹ ਤਮਾਮ ਔਰਤਾਂ ਦੀ ਗੱਲ ਨੂੰ ਤਵੱਜੋ ਦਿੱਤੀ ਹੈ ਜੋ ਕਦੇ ਆਪਣੇ ਹੱਕ ਲਈ ਨਹੀਂ ਬੋਲ ਪਾਈਆਂ, ਤੇ ਧੰਨਵਾਦ ਸਾਡੇ ਪੰਜਾਬੀ ਮੀਡੀਆ ਦਾ ਵੀ, ਤੁਹਾਡਾ ਸਾਥ ਬਹੁਤ ਮੈਟਰ ਕਰਦਾ ਸੀ। ਤਾਂ ਇਹ ਪੋਸਟ ਜਿਹੜੀ ਹੈ, ਇਹ ਪੋਸਟ ਖਾਸ ਤੌਰ ਦੇ ਉੱਪਰ ਸ਼ੇਅਰ ਕੀਤੀ ਗਈ ਸੀ sunanda sharma ਦੇ ਵੱਲੋਂ ਪਹਿਲਾਂ ਤੇ ਬਾਅਦ ਦੇ ਵਿੱਚ ਵੀ, ਤੇ ਧੰਨਵਾਦ ਵੀ ਕੀਤਾ ਗਿਆ ਸੀ ਉਹਨਾਂ ਦੇ ਵੱਲੋਂ ਪਿੰਕੀ ਧਾਲੀਵਾਲ ਦੇ ਉੱਪਰ ਕਾਰਵਾਈ ਹੋ ਜਾਣ ਤੋਂ ਬਾਅਦ। ਪਰ ਇੱਥੇ ਹੀ ਗੱਲ ਨਹੀਂ ਮੁੱਕਦੀ, ਕਿਉਂਕਿ ਇਹ ਫਹਿਰਿਸਤ ਬੜੀ ਲੰਬੀ ਹੈ, ਤੁਹਾਨੂੰ ਪੂਰੀ ਦੀ ਪੂਰੀ ਸਟੋਰੀ ਸੁਣਾਉਣ ਜਾ ਰਹੇ ਹਾਂ। ਇਸ ਦੇ ਵਿੱਚ ਅੱਗੇ ਕੜੀ ਦਰ ਕੜੀ ਕਿੰਨੇ ਕੁ ਨਾਮ ਜੁੜਦੇ ਨੇ। ਦੱਸ ਦਈਏ ਕਿ ਇਸ ਪੂਰੀ ਗੱਲਬਾਤ ਦੇ ਵਿੱਚ ਅੱਗੇ ਖੁਦ ਬੱਬੂ ਮਾਨ ਦੇ ਵੱਲੋਂ ਵੀ ਇੱਕ ਪੋਸਟ ਪਾ ਕੇ sunanda sharma ਨੂੰ ਤਕੜੇ ਰਹਿਣ ਵਾਸਤੇ ਕਿਹਾ ਗਿਆ ਸੀ। ਤਾਂ sunanda sharma ਨੂੰ ਉਹਨਾਂ ਨੇ ਇੱਕ ਪੋਸਟ ਦੇ ਵਿੱਚ ਲਿਖਦੇ ਹੋਏ ਕੀ ਕਿਹਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਬੱਬੂ ਮਾਨ ਨੇ ਖਾਸ ਤੌਰ ਦੇ ਉੱਪਰ ਇਸ ਪੋਸਟ ਦੇ ਵਿੱਚ ਜ਼ਿਕਰ ਜਿਹੜਾ ਹੈਗਾ ਇਹ ਕਰਦੇ ਹੋਏ ਇਹ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ, ਬੀਬੀ sunanda sharma ਦੀ ਇੱਕ ਪੋਸਟ ਦੇਖੀ, ਅਕਸਰ ਕੰਪਨੀਆਂ ਇਦਾਂ ਕਰਦੀਆਂ ਆਈਆਂ ਨੇ, ਇਸ ਔਖੇ ਸਮੇਂ ਅਸੀਂ ਤੇਰੇ ਨਾਲ ਹਾਂ ਬੀਬਾ, ਡਟ ਕੇ ਖੜੇ ਹਾਂ, ਘਬਰਾਉਣਾ ਨਹੀਂ ਤੇ ਦਬਣਾ ਨਹੀਂ, @sunanda sharma। ਤਾਂ ਖਾਸ ਤੌਰ ਦੇ ਉੱਪਰ ਦੇਖਿਆ ਜਾ ਸਕਦਾ ਹੈ ਕਿ ਪੰਜਾਬੀ ਕਲਾਕਾਰਾਂ ਦੇ ਉੱਪਰ ਜਦੋਂ ਆਣ ਪਈ ਹੈ, ਉਹਨਾਂ ਦੇ ਸਿਰ ਦੇ ਉੱਪਰ ਇਹ ਸਵਾਲੀਆ ਨਿਸ਼ਾਨ ਖੜੇ ਹੋਏ ਨੇ ਕਿ ਉਹਨਾਂ ਦੇ ਰੋਜ਼ੀ ਰੋਟੀ ਦੇ ਉੱਪਰ ਕਹਿ ਸਕਦੇ ਹਾਂ ਇੱਕ ਤਰੀਕੇ ਨਾਲ ਕਿ ਸਵਾਲ ਖੜੇ ਹੁੰਦੇ ਨੇ, ਤਾਂ ਬੱਬੂ ਮਾਨ ਦੇ ਵੱਲੋਂ ਵੀ ਆਪਣਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਉਹ sunanda sharma ਦਾ ਸਾਥ ਦੇਣ ਦੇ ਵਾਸਤੇ ਤਿਆਰ ਬਰ ਤਿਆਰ ਨੇ। ਤਾਂ ਉਹਨਾਂ ਦੇ ਵੱਲੋਂ ਇਸ ਪੋਸਟ ਦੇ ਜ਼ਰੀਏ ਆਪਣਾ ਜਿਹੜਾ ਹੈਗਾ ਪੱਖ ਰੱਖ ਦਿੱਤਾ ਗਿਆ ਹੈ। ਬਾਕੀ ਹੋਰ ਜਿਹੜੇ ਹੈਗੇ ਨੇ ਲੋਕ ਜਾਂ ਕਹਿ ਲਈਏ ਕਿ ਵੱਡੇ ਦਿੱਗਜ ਕਲਾਕਾਰ, ਚਾਹੇ ਪੰਜਾਬ ਦੇ ਹੋਣ ਚਾਹੇ ਪੰਜਾਬ ਤੋਂ ਇਲਾਵਾ ਦੂਸਰੇ ਵੀ ਹੋਣ, ਬਾਲੀਵੁੱਡ ਦੇ ਵੀ ਹੋਣ, ਉਹਨਾਂ ਵੱਲੋਂ ਕਦੋਂ ਇਸ ਦੇ ਬਾਰੇ ਵਿੱਚ ਕੁਝ ਬੋਲਿਆ ਜਾਵੇਗਾ ਇਹ ਫਿਲਹਾਲ ਹਲੇ ਇੰਤਜ਼ਾਰ ਹੈ। ਖੈਰ, ਇਸ ਸਭ ਦੇ ਦਰਮਿਆਨ ਹੁਣ ਇਸ ਫਹਿਰਿਸਤ ਦੇ ਵਿੱਚ ਇਜ਼ਾਫਾ ਕਰਦੇ ਹੋਏ ਤੁਹਾਨੂੰ ਇੱਕ ਨਾਮ ਹੋਰ ਸੁਣਾਉਣੇ ਆ, ਇੱਕ ਨਾਮ, ਅਗਲਾ ਨਾਮ, ਤੇ ਉਸ ਨਾਮ ਦੇ ਬਾਰੇ ਵਿੱਚ ਤੁਹਾਨੂੰ ਦੱਸਦੇ ਹਾਂ, ਉਹ ਨਾਮ ਹੈ ਹਿਮਾਂਸ਼ੀ ਖੁਰਾਨਾ। ਹਿਮਾਂਸ਼ੀ ਖੁਰਾਨਾ ਦੇ ਵੱਲੋਂ ਵੀ ਜਦੋਂ ਇਹ sunanda sharma ਦਾ ਮਾਮਲਾ ਸਾਹਮਣੇ ਆਇਆ ਹੈ ਤਾਂ ਉਹਨਾਂ ਦੇ ਵੱਲੋਂ ਵੀ ਆਪਣੇ ਜੋ ਹੈ ਦਰਦ ਨੂੰ, ਆਪਣੇ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਹੋਏ ਸ਼ੋਸ਼ਣ ਨੂੰ ਉਹਨਾਂ ਨੇ ਜ਼ਾਹਿਰ ਕੀਤਾ ਇੱਕ ਪੋਸਟ ਦੇ ਜ਼ਰੀਏ, ਤੇ ਬਿਲਕੁਲ ਇਸੇ ਹੀ ਅੰਦਾਜ਼ ਦੇ ਵਿੱਚ ਕੀਤਾ ਹੈ ਜਿਸ ਤਰ੍ਹਾਂ ਦੇ ਨਾਲ sunanda sharma ਦੇ ਵੱਲੋਂ ਆਪਣਾ ਦਰਦ ਜੋ ਹੈ ਉਹ ਲੋਕਾਂ ਦੇ ਸਾਹਮਣੇ ਰੱਖਿਆ ਗਿਆ ਸੀ ਤੇ ਪੋਸਟ ਕਰਕੇ ਇਸ ਦੇ ਬਾਰੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਸੀ। ਤਾਂ sunanda sharma ਤੋਂ ਬਾਅਦ ਹਿਮਾਂਸ਼ੀ ਖੁਰਾਨਾ ਨੇ ਕੀ ਲਿਖਿਆ ਹੈ, ਆਓ ਇਸ ਪੋਸਟ ਦੇ ਉੱਪਰ ਝਾਤ ਮਾਰਦੇ ਹਾਂ। ਤਾਂ ਇਸ ਪੋਸਟ ਦੇ ਵਿੱਚ ਖਾਸ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਜੋ ਲਾਈਨਾਂ ਲਿਖੀਆਂ ਗਈਆਂ ਨੇ, ਉਹ ਤੁਹਾਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਜ਼ਰੂਰ ਦੱਸਣੀ ਚਾਹਾਂਗੇ ਕਿ ਉਹਨਾਂ ਨੇ ਇਸ ਦੇ ਵਿੱਚ ਖਾਸ ਤੌਰ ਦੇ ਉੱਪਰ ਕਿਹੜੀਆਂ-ਕਿਹੜੀਆਂ ਗੱਲਾਂ ਜੋ ਨੇ ਆਪਣੇ ਦਰਦ ਨੂੰ ਬਿਆਨ ਕਰਦੇ ਹੋਏ ਜ਼ਾਹਿਰ ਕੀਤੀਆਂ ਨੇ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਦੇ ਉੱਪਰ ਗੱਲ ਲਿਖੀ ਹੈ ਕਿ ਮੇਰੇ ਨਾਲ ਵੀ 2017 ਦੇ ਵਿੱਚ ਇਹੀ ਕੁਝ ਹੋਇਆ ਸੀ ਤੇ ਮੈਂ ਰੋਂਦੀ ਰਹੀ ਤੇ ਕੰਮ ਦੀ ਭੀਖ ਮੰਗਦੀ ਰਹੀ। ਬਗੈਰ ਪੈਸਿਆਂ ਤੋਂ ਮੈਂ 7 ਮਹੀਨਿਆਂ ਤੱਕ ਕੰਮ ਕੀਤਾ। ਮੇਰੀ ਮਾਂ ਨੇ ਮੈਨੂੰ ਵੇਖਿਆ ਜਦੋਂ ਮੈਂ ਸੌਂ ਤੱਕ ਨਹੀਂ ਪਾਉਂਦੀ ਸੀ। ਮੈਂ ਚੁੱਪਚਾਪ ਆਪਣੀ ਲੜਾਈ ਲੜੀ। ਇਹ ਸਾਡੇ ਨਾਲ ਮਾਈਂਡ ਗੇਮਜ਼ ਖੇਡਦੇ ਹੁੰਦੇ ਨੇ। ਪੰਜਾਬ 'ਚ ਹਰ ਦੂਜੇ ਆਰਟਿਸਟ ਦੀ ਇਹੀ ਕਹਾਣੀ ਹੈ। ਤਾਂ ਹਿਮਾਂਸ਼ੀ ਖੁਰਾਣਾ ਦੇ ਵੱਲੋਂ ਵੀ ਕੁਝ ਐਸੇ ਹੀ ਅੰਦਾਜ਼ ਦੇ ਵਿੱਚ ਆਪਣੀ ਗੱਲਬਾਤ ਜਿਹੜੀ ਹੈ ਉਹ ਕਹੀ ਗਈ ਹੈ। sunanda sharma ਦੇ ਵੱਲੋਂ ਜਿਵੇਂ ਪੋਸਟ ਪਾਈ ਗਈ, ਉਸ ਤੋਂ ਬਾਅਦ ਹਿਮਾਂਸ਼ੀ ਖੁਰਾਣਾ ਦੇ ਵੱਲੋਂ ਪਾਈ ਗਈ ਤੇ ਉਸ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇਹੀ ਗੱਲਬਾਤ ਕਹੀ ਗਈ ਹੈ ਵਾਰ-ਵਾਰ ਕਿ ਸਾਡੇ ਨਾਲ ਜੋ ਹੈ ਸ਼ੋਸ਼ਣ ਹੁੰਦਾ ਏ ਤੇ ਉਹਦੇ ਵਿੱਚ ਉਹਨਾਂ ਨੇ 2017 ਦਾ ਜ਼ਿਕਰ ਵੀ ਕੀਤਾ ਏ। ਤੇ ਹੁਣ ਇਸ ਦੇ ਬਾਰੇ 'ਚ ਕੀ ਕਹਾਣੀ ਹੈ 2017 ਦੀ, ਇਹ ਤਾਂ ਖੁਦ ਹਿਮਾਂਸ਼ੀ ਖੁਰਾਣਾ ਹੀ ਦੱਸ ਪਾਉਣਗੇ ਕਿ ਪੂਰੀ ਦੀ ਪੂਰੀ ਗੱਲਬਾਤ ਕੀ ਹੈ, ਕਿਉਂਕਿ ਜਦੋਂ sunanda sharma ਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਦੋਂ ਮਹਿਲਾ ਕਮਿਸ਼ਨ ਦੇ ਵੱਲੋਂ ਜਿਹੜਾ ਇਹ ਇਸ ਦਾ ਸੂਮੋਟੋ ਲਿਆ ਗਿਆ ਸੀ ਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਹੱਲ ਕਰਵਾਉਣ ਦੇ ਵਾਸਤੇ ਪਹਿਲਕਦਮੀ ਕੀਤੀ ਗਈ ਸੀ। ਤੇ ਹੁਣ ਹਿਮਾਂਸ਼ੀ ਖੁਰਾਣਾ ਦਾ ਜਿਹੜਾ ਨਾਮ ਹੈ ਉਹ ਵੀ ਇਹਦੇ ਵਿੱਚ ਆਇਆ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਦਾ ਅਗਲਾ ਕਦਮ ਹੋਵੇਗਾ, ਇਹ ਵੀ ਅਹਿਮ ਵੇਖਣਾ ਹੋਵੇਗਾ। ਪਰ ਇਸ ਸਭ ਦੇ ਦਰਮਿਆਨ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਫਹਿਰਿਸਤ ਦੇ ਵਿੱਚ ਇੱਕ ਹੋਰ ਨਾਮ ਹੈ ਤੇ ਉਹ ਨਾਮ ਦਾ ਵੀ ਤੁਹਾਡੇ ਨਾਲ ਜ਼ਿਕਰ ਕਰ ਹੀ ਲੈਂਦੇ ਆ ਤੇ ਉਹ ਹੈ ਨਾਮ ਇੱਕ ਨਵਾਂ ਨਕੋਰ ਚਿਹਰਾ ਜਿਹੜਾ ਆਇਆ ਤੇ ਆ ਕੇ ਛਾ ਗਿਆ ਤੇ ਅੱਜ ਕੱਲ੍ਹ ਅਸੀਂ ਕਾਫੀ ਗੀਤ ਉਹਦੇ ਸੁਣਦੇ ਵੀ ਹਾਂ ਤੇ ਨਾਮ ਹੈ ਉਹਦਾ ਕਾਕਾ। ਕਾਕਾ ਪੰਜਾਬੀ ਇੱਕ ਗਾਇਕ ਨੇ ਤੇ ਉਹਨਾਂ ਦੀ ਗਾਇਕੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਅਲੱਗ-ਅਲੱਗ ਕੰਸਰਟਸ ਦੇ ਵਿੱਚ ਵੀ ਉਹਨਾਂ ਨੂੰ ਤੁਸੀਂ ਕਈ ਥਾਵਾਂ ਦੇ ਉੱਪਰ ਵੇਖਿਆ ਹੋਵੇਗਾ, ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਈਵਨ ਪੰਜਾਬ ਤੋਂ ਬਾਹਰ ਵੀ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਸਾਰੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਂਦੀ ਰਹੀ ਹੈ। ਤੇ ਹੁਣ ਕਾਕੇ ਦੇ ਵੱਲੋਂ ਵੀ ਕੁਝ ਐਸੇ ਹੀ ਅਲਫਾਜ਼ ਜੋ ਨੇ ਆਪਣੇ ਦਰਦ ਨੂੰ ਬਿਆਨ ਕਰਦੇ ਹੋਏ ਤਾਂ ਜ਼ਾਹਿਰ ਕੀਤੇ ਹੀ ਕੀਤੇ ਗਏ ਤੇ ਨਾਲ ਦੀ ਨਾਲ sunanda sharma ਦੇ ਹੱਕ ਦੇ ਵਿੱਚ ਬੋਲਦੇ ਹੋਏ ਉਹਨਾਂ ਦੇ ਵੱਲੋਂ ਇੱਕ ਪੋਸਟ ਜਿਹੜੀ ਹੈ ਜੋ ਸ਼ੇਅਰ ਕੀਤੀ ਗਈ ਸੀ, ਉਸ ਦੇ ਬਾਰੇ ਵਿੱਚ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਖਾਸ ਤੌਰ ਦੇ ਉੱਪਰ ਪਹਿਲੀ ਪੋਸਟ ਜਿਹੜੀ ਹੈ ਕਾਕੇ ਦੇ ਵੱਲੋਂ ਜੋ ਸ਼ੇਅਰ ਕੀਤੀ ਗਈ, ਦੱਸਦੀ ਹੈ ਕਿ ਉਹਦੇ ਵਿੱਚ ਉਹ ਲਿਖਦੇ ਨੇ, ਸਭ ਤੋਂ ਉੱਪਰ ਲਿਖਦੇ ਨੇ ਹੈਡਲਾਈਨ ਦੀ ਤਰ੍ਹਾਂ, ਜਮਾਂ ਤਾਜ਼ਾ ਖਬਰ। ਤਾਂ ਲਿਖਦੇ ਨੇ, ਠੱਗੀਆਂ ਚੋਰੀਆਂ ਸਾਹਮਣੇ ਆਈਆਂ, ਖਤਰੇ ਦੇ ਘੁੱਗੂ ਵੱਜਣ ਲੱਗੇ, ਵੱਡੇ ਸਾਹਿਬ ਅੰਦਰ ਹੋ ਗਏ, ਪੁੱਤਰ ਜੀ ਬਾਹਰ ਕੈਨੇਡਾ ਭੱਜਣ ਲੱਗੇ ਨੇ। ਥੱਲੇ ਲਿਖਦੇ ਨੇ ਭਕਾਈ ਡਿਜੀਟਲ ਤੇ ਇਹਦੇ ਵਿੱਚ ਉਹਨਾਂ ਨੇ ਟੈਗ ਕੀਤਾ ਹੈ #media, #sunandasharma, Punjabi music industry ਨੂੰ ਟੈਗ ਕੀਤਾ ਹੈ, #ਫਰਾਡਸ ਤੇ #FatherSon। ਤਾਂ ਹੁਣ ਇੱਥੇ ਕਿਸ ਦੇ ਵਾਲੇ ਪਾਸੇ ਉਹਨਾਂ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ, ਫਿਲਹਾਲ ਇਹਦੇ ਬਾਰੇ 'ਚ ਤਾਂ ਅਸੀਂ ਆਪਣੇ ਤਰਫ ਤੋਂ ਕੁਝ ਨਹੀਂ ਕਹਿ ਸਕਦੇ, ਪਰ ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਨਾ ਕਿਸੇ ਨੂੰ ਤਾਂ ਟਾਰਗੇਟ ਉਹਨਾਂ ਦੇ ਵੱਲੋਂ ਕੀਤਾ ਜਾ ਹੀ ਰਿਹਾ ਹੈ। ਜੇ ਤੁਸੀਂ ਵੀ ਉਹਦੇ ਬਾਰੇ ਵਿੱਚ ਜਾਣਦੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇਸ ਦੇ ਬਾਰੇ 'ਚ ਆਪਣੀ ਰਾਏ ਦੇ ਸਕਦੇ ਹੋ। ਤੇ ਉਸ ਤੋਂ ਇਲਾਵਾ ਕਾਕੇ ਦੇ ਵੱਲੋਂ ਹੋਰ ਕੀ ਲਿਖਿਆ ਗਿਆ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕਾਕਾ ਲਿਖਦੇ ਨੇ ਕਿ ਮੈਂ ਸੋਚਿਆ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ ਏ, ਹੁਣ ਪਤਾ ਲੱਗ ਰਿਹਾ ਏ ਬਾਈ ਕਿੰਨੇ ਲੋਕਾਂ ਦੀ ਰੋਟੀ ਖੋਹ ਰਹੇ ਨੇ, ਫੇਰ ਕਹਿੰਦੇ ਅਸੀਂ ਰੋਟੀ ਪਾਇਆ ਏ, ਹੱਦ ਹੈ। ਇਹ ਕੇਸ ਸਾਹਮਣੇ ਆਉਣਾ ਸ਼ੁਰੂ ਹੋਇਆ ਏ ਤੇ ਹਜੇ ਬਹੁਤ ਪਰਤਾਂ ਖੁੱਲਣਗੀਆਂ। ਕਈ ਆਰਟਿਸਟ ਇਹੋ ਜਿਹੇ ਵੀ ਨੇ ਜਿਹੜੇ ਚੁੱਪ ਕਰਕੇ ਠੱਗੀ ਸਹਿ ਗਏ। ਤਾਂ ਇੱਥੇ ਕਾਕਾ ਦੇ ਵੱਲੋਂ ਜਿਹੜੀ ਹੈ ਗੱਲਬਾਤ ਕਹੀ ਗਈ ਹੈ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਪਹਿਲਾਂ ਠੱਗੀਆਂ ਜਿਹੜੀਆਂ ਨੇ ਉਹ ਸਹਿ ਚੁੱਕੇ ਨੇ। ਵੱਡੇ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਇਸ਼ਾਰਾ ਕੀਤਾ ਗਿਆ ਹੈ। ਪਰ ਬੜੀ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਫਹਿਰਿਸਤ ਦੇ ਵਿੱਚ ਬਹੁਤ ਸਾਰੇ ਨਾਮ ਜਿਹੜੇ ਨੇ ਉਹ ਆਉਣ ਵਾਲੇ ਵਕਤ ਦੇ ਵਿੱਚ ਹੋਰ ਵੀ ਲੰਬੇ ਹੋ ਸਕਦੇ ਨੇ। sunanda sharma ਦਾ ਨਾਮ ਇਸ ਦੇ ਵਿੱਚ ਆ ਚੁੱਕਿਆ ਹੈ। sunanda sharma ਦੇ ਵੱਲੋਂ ਆਪਣੇ ਨਾਲ ਹੋਏ ਸ਼ੋਸ਼ਣ ਦਾ ਜ਼ਿਕਰ ਕੀਤਾ ਗਿਆ ਹੈ ਉਹਨਾਂ ਦੇ ਵੱਲੋਂ ਪੋਸਟ ਦੇ ਵਿੱਚ, ਤੇ ਉਸ ਤੋਂ ਬਾਅਦ ਹਿਮਾਂਸ਼ੀ ਖੁਰਾਣਾ ਦੇ ਵੱਲੋਂ ਆਪਣੇ ਨਾਲ ਹੋਈ ਜ਼ਿਆਦਤੀਆਂ ਦੀਆਂ ਗੱਲਾਂ ਨੇ ਜਿਹੜੀਆਂ 2017 ਦਾ ਚਾਹੇ ਜ਼ਿਕਰ ਹੋਵੇ ਚਾਹੇ ਹੋਰ ਗੱਲਾਂ ਹੋਣ, ਤੇ ਉਸ ਦੇ ਬਾਰੇ ਵਿੱਚ ਜ਼ਿਕਰ ਕੀਤਾ ਗਿਆ ਹੈ। ਤੇ ਹੁਣ ਉਸ ਤੋਂ ਬਾਅਦ ਕਾਕਾ ਵੀ ਪੰਜਾਬੀ ਕਲਾਕਾਰ ਨੇ ਤੇ ਉਹਨਾਂ ਦੇ ਵੱਲੋਂ ਵੀ ਇਸ ਦੇ ਬਾਰੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਮੈਨੂੰ ਪਹਿਲਾਂ ਲੱਗਿਆ ਸੀ ਕਿ ਸ਼ਾਇਦ ਇਹ ਸਭ ਕੁਝ ਮੇਰੇ ਨਾਲ ਹੀ ਹੋ ਰਿਹਾ ਹੈ, ਪਰ ਇੱਥੇ ਸਾਰਿਆਂ ਨਾਲ ਹੀ ਐਸਾ ਕੁਝ ਹੀ ਹੋ ਰਿਹਾ ਹੈ। ਤੇ ਕਈ ਜਿਹੜੇ ਵੱਡੇ ਕਲਾਕਾਰ ਨੇ ਉਹ ਪਹਿਲਾਂ ਉਹਨਾਂ ਨਾਲ ਜਿਨ੍ਹਾਂ ਨਾਲ ਠੱਗੀਆਂ ਹੋਈਆਂ ਨੇ ਉਹ ਚੁੱਪ ਕਰਕੇ ਬਹਿ ਗਏ ਨੇ। ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ sunanda sharma ਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਬੱਬੂ ਮਾਨ ਦੇ ਵੱਲੋਂ ਪੋਸਟ ਪਾ ਕੇ ਗੱਲ ਕਹਿ ਦਿੱਤੀ ਗਈ ਹੈ ਸਾਫ਼ ਸਪਸ਼ਟ ਅਤੇ ਬਿਲਕੁਲ ਤੇਜ਼ ਤਰਾਰ ਕਿ ਮੈਂ ਜੋ ਆ sunanda sharma ਦੇ ਹੱਕ ਦੇ ਵਿੱਚ ਹਾਂ। ਤੇ ਹੁਣ ਵੱਡੀ ਗੱਲ ਇਹ ਹੈ ਕਿ ਇਸ ਪੂਰੇ ਮਾਮਲੇ ਨੂੰ ਧਿਆਨ ਦੇ ਵਿੱਚ ਲੈ ਕੇ ਕੀ ਆਉਣ ਵਾਲੇ ਵਕਤ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੱਡੀ ਅਤੇ ਅਹਿਮ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇੱਥੇ ਪਹਿਲੀ ਕਾਰਵਾਈ ਦੇ ਵਿੱਚ ਜਿਵੇਂ ਕਿ ਅਸੀਂ ਵੇਖਿਆ ਹੈ ਕਿ ਖਾਸ ਤੌਰ ਦੇ ਉੱਪਰ ਨਾਲ ਦੀ ਨਾਲ ਜਦੋਂ ਪੋਸਟ ਪੈਂਦੀ ਹੈ ਤਾਂ ਕਾਰਵਾਈ ਹੋ ਜਾਂਦੀ ਹੈ, ਤੇ ਕਾਰਵਾਈ ਹੋਣ ਤੋਂ ਅਗਲੇ ਹੀ ਦਿਨ, ਯਾਨੀ ਕਿ ਅਗਲੇ ਦਿਨ ਦੀ ਇਹ ਗੱਲ ਮੇਰੀ ਮੁਰਾਦ ਹੈ ਅੱਜ, ਯਾਨੀ ਕਿ 11 ਤਰੀਕ ਨੂੰ, 11 ਮਾਰਚ ਨੂੰ ਨਾਲ ਦੀ ਨਾਲ ਇਹ ਪਟੀਸ਼ਨ ਜਦੋਂ ਪਹੁੰਚਦੀ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਉੱਥੇ ਪਹੁੰਚ ਕੇ ਇਸ ਪੂਰੇ ਮਾਮਲੇ ਦੇ ਵਿੱਚ ਪਟੀਸ਼ਨ ਜਿਹੜੀ ਹੈ, ਪਟੀਸ਼ਨ ਦੇ ਉੱਪਰ ਨਾਲ ਦੀ ਨਾਲ ਉਸ ਨੂੰ ਰੱਦ ਕਰ ਦਿੱਤਾ ਜਾਂਦਾ, ਜਾਂ ਕਹਿ ਲਈਏ ਕਿ ਉਹਨਾਂ ਨੂੰ ਰਾਹਤ ਜਿਹੜੀ ਹੈ ਪੁਸ਼ਪਿੰਦਰ ਧਾਲੀਵਾਲ ਨੂੰ ਮਿਲ ਚੁੱਕੀ ਹੈ। ਪਿੰਕੀ ਧਾਲੀਵਾਲ ਜੋ ਨੇ ਉਹ ਇੱਕ ਵਾਰ ਫੇਰ ਤੋਂ ਸਕੂਨ ਦੇ ਨਾਲ ਅੱਗੇ ਵਧਣਗੇ। ਪਰ ਬੜੀ ਗੱਲ ਇਹ ਹੈ ਕਿ ਜੇਕਰ ਵਾਕਈ ਸ਼ੋਸ਼ਣ ਹੋਇਆ ਹੈ ਤਾਂ ਉਸ ਦੇ ਬਾਰੇ ਵਿੱਚ ਅੱਗੇ ਦੀ ਕਾਰਵਾਈ ਕਿਵੇਂ ਹੋਵੇਗੀ, ਕੌਣ ਕਰੇਗਾ, ਕਿਸ ਤਰ੍ਹਾਂ ਦੇ ਨਾਲ ਕਰੇਗਾ, ਤੇ ਪੰਜਾਬ ਦੇ ਇਹਨਾਂ ਕਲਾਕਾਰਾਂ ਦਾ ਭਵਿੱਖ ਕੀ ਇਸ ਤਰ੍ਹਾਂ ਦੇ ਨਾਲ ਖਤਰੇ ਦੇ ਵਿੱਚ ਹੀ ਘੁੰਮਦਾ ਰਹੇਗਾ ਜਾਂ ਫਿਰ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰਾਹਤ ਜਿਹੜੀ ਹੈ ਉਹ ਮਿਲ ਸਕਦੀ ਹੈ, ਤੇ ਉਹ ਰਾਹਤ ਕਿਸ ਤਰ੍ਹਾਂ ਦੇ ਨਾਲ ਮਿਲ ਸਕਦੀ ਹੈ, ਇਸ ਦੇ ਬਾਰੇ 'ਚ ਜੇਕਰ ਤੁਸੀਂ ਵੀ ਕਿਸੇ ਪ੍ਰਕਾਰ ਦੀ ਆਪਣੀ ਰਾਏ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਆਪਣੀ ਰਾਏ ਤੁਸੀਂ ਸਾਡੇ ਨਾਲ ਸਾਡੇ ਅਲੱਗ-ਅਲੱਗ ਜਿਹੜੇ ਸਾਡੇ ਪਲੇਟਫਾਰਮ ਨੇ ਡਿਜੀਟਲ, ਉਹਨਾਂ ਦੇ ਉੱਪਰ ਜਾ ਕੇ ਸਾਡੇ ਨਾਲ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਬਾਕੀ ਇਸ ਪ੍ਰਕਾਰ ਦੀਆਂ ਖਬਰਾਂ ਦੇ ਵਾਸਤੇ ਜੁੜੇ ਰਹੋ ਸਾਡੇ ਨਾਲ ਇਸ ਪੂਰੇ ਦੇ ਪੂਰੇ ਪ੍ਰੋਗਰਾਮ ਦੇ ਵਿੱਚ।
ਤੇ ਮੈਨੂੰ ਦਿਓ ਇਜਾਜ਼ਤ, ਫਿਰ ਤੁਹਾਨੂੰ ਮਿਲਾਂਗੇ ਹੱਸਦੇ ਖੇਲਦੇ। ਉਦੋਂ ਤੱਕ ਆਪਣਾ ਤੇ ਆਪਣਿਆਂ ਦਾ ਧਿਆਨ ਰੱਖੋ ਤੇ ਜ਼ਿੰਦਗੀ ਨੂੰ ਜ਼ਿੰਦਾਬਾਦ ਕਰਕੇ ਜਿਓ। ਸਤਿ ਸ਼੍ਰੀ ਅਕਾਲ।